1968 ਦੇ ਵਿੱਚ 65 ਪੈਸੇ ਲੀਟਰ ਡੀਜ਼ਲ ਹੁੰਦਾ ਸੀ ਤੇ ਕਣਕ ਸੀ 215 ਰੁਪਏ ਕੁਆਂਟਲ, ਤੇ ਅੱਜ ਡੀਜ਼ਲ ਦੇਖ ਕੇ 80 ਰੁਪਏ, ਕਿੰਨਾ ਗੁਣਾ ਵੱਧ ਗਿਆ, ਤੇ ਜਿਹੜੀ ਕਣਕ ਆ ਉਹ 10 ਗੁਣਾ ਵਧੀ ਆ। ਸੋ ਮੈਂ ਸਮਝਦਾ ਕਿਸਾਨੀ ਦਾ ਵੀ ਵਿਚਾਰੇ ਦਾ ਲੱਕ ਟੁੱਟ ਰਿਹਾ, ਤੇ ਜੇ ਕਿਸਾਨੀ ਦਾ ਲੱਕ ਟੁੱਟ ਗਿਆ, ਪੰਜਾਬ ਦਾ ਨਹੀਂ, ਸਮੁੱਚੇ ਭਾਰਤ ਦਾ ਹੀ ਲੱਕ ਟੁੱਟਣਾ। ਸਤਮ ਦੀ ਗੱਲ ਇਹ ਆ ਕਿ ਹਰਿਆਣੇ ਦੀ ਸਰਕਾਰ ਉਧਰੋਂ ਆ ਕੇ ਪੰਜਾਬ ਦੇ ਵਿੱਚ ਬਹੁਤ ਸਾਰਿਆਂ ਕਿਸਾਨਾਂ ਨੂੰ ਫੱਟੜ ਕੀਤਾ। ਇੱਕ ਜਿਹੜਾ ਉਹ ਵਿਚਾਰਾ ਸਾਡਾ ਛੋਟਾ ਬੱਚਾ, ਉਹ ਪਰਸੋਂ ਗੋਲੀ ਮਾਰਤੀ, ਉਹ ਚੜ੍ਹਾਈ ਕਰ ਗਿਆ। ਪਰ ਪੰਜਾਬ ਦੀ ਸਰਕਾਰ ਨੂੰ ਵੀ ਸੋਚਣਾ ਪਊਗਾ ਵੀ ਇਹਨਾਂ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਵੱਜੀ ਜਾਂਦੀਆਂ। ਸਰਕਾਰਾਂ ਦੀ ਬਦਨੀਤ ਜਿਹੜੀ ਆ, ਉਹ ਅੱਜ ਸਾਹਮਣੇ ਸਾਰਿਆਂ ਦੇ ਆ ਗਈ ਆ। ਤੇ ਖਾਸ ਕਰਕੇ ਪੰਜਾਬ ਦੀ ਸਰਕਾਰ, ਜਿਹੜਾ ਬੜਾ ਵੱਡਾ ਬਿਆਨ ਆ ਸਾਰੇ ਚੱਲਦਾ ਟੈਲੀਵਿਜ਼ਨ ਤੇ ਵੀ, ਵੀ ਸਰਕਾਰ ਆਜੂ ਆਪ ਦੀ ਤੇ 24 ਘੰਟਿਆਂ ਦੇ ਵਿੱਚ ਐਮਐਸਪੀ ਲਾਗੂ ਕਰ ਦਿਆਂਗੇ, ਤੇ ਹੁਣ ਉਹ ਵਾਅਦੇ ਕਿੱਥੇ ਗਏ? ਇਸ ਦੇ ਰਾਹ ਤੇ ਤੁਰਿਓ ਆ। ਪਹਿਲਾਂ 13 ਮਹੀਨੇ ਦਾ ਸੰਘਰਸ਼ ਚੱਲਿਆ ਸਿੰਘੂ ਬਾਰਡਰ ਦੇ ਉੱਤੇ, ਤੇ ਸੈਂਟਰ ਦੀ ਸਰਕਾਰ ਨੇ ਉਹ ਜਿਹੜੇ ਬਿੱਲ ਸੀ ਤਿੰਨ ਵਾਪਸ ਲੈ ਲਏ, ਕੁਛ ਇਹਨਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ। ਹੁਣ ਕਿਸਾਨ ਫਿਰ ਦਿੱਲੀ ਵੱਲ ਨੂੰ ਕੂਚ ਕਰ ਰਹੇ ਆ, ਪਰ ਇਹ ਹਰਿਆਣੇ ਦੀ ਸਰਕਾਰ ਨੇ ਬੈਰੀਕੇਡਸ ਲਾ ਕੇ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਤੇ ਦੂਸਰੇ ਬਾਰਡਰਾਂ ਦੇ ਉੱਤੇ ਇਹਨਾਂ ਨੂੰ ਜਾਣ ਤੋਂ ਪਾਬੰਦੀ ਲਾਉਣ ਲਈ ਵੱਡੇ ਵੱਡੇ ਬੈਰੀਕੇਡ ਲਾਤੇ। ਔਰ ਸਤਮ ਦੀ ਗੱਲ ਇਹ ਆ ਕਿ ਹਰਿਆਣੇ ਦੀ ਸਰਕਾਰ ਉਧਰੋਂ ਆ ਕੇ ਪੰਜਾਬ ਦੇ ਵਿੱਚ ਬਹੁਤ ਸਾਰਿਆਂ ਕਿਸਾਨਾਂ ਨੂੰ ਫੱਟੜ ਕੀਤਾ। ਇੱਕ ਜਿਹੜਾ ਉਹ ਵਿਚਾਰਾ ਸਾਡਾ ਛੋਟਾ ਬੱਚਾ, ਉਹ ਪਰਸੋਂ ਗੋਲੀ ਮਾਰਤੀ, ਉਹ ਚੜ੍ਹਾਈ ਕਰ ਗਿਆ। ਸੈਂਟਰ ਦੀ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਤੇ ਤਾਂ ਸਾਡਾ ਰੋਸਾ ਵੱਡਾ ਹੈਗਾ ਹੀ ਆ, ਪਰ ਪੰਜਾਬ ਦੀ ਸਰਕਾਰ ਨੂੰ ਵੀ ਸੋਚਣਾ ਪਊਗਾ ਵੀ ਇਹਨਾਂ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਵੱਜੀ ਜਾਂਦੀਆਂ, ਇਹਨਾਂ ਦੀ ਹੱਦ ਦੇ ਵਿੱਚ ਆ ਕੇ ਕਿਸਾਨ ਫੱਟੜ ਹੋਈ ਜਾਂਦੇ ਆ, ਤੇ ਫਿਰ ਬਿਆਨ ਹੀ ਦੇਣ ਤੱਕ ਸੀਮਿਤ ਰਹਿਣਾ, ਫਿਰ ਉਹਦਾ ਉਪਾਅ ਕੀ ਆ? ਉਹਦਾ ਉਪਾਅ ਆ ਕਿ ਜੇ ਵਿੱਚ ਵਿਚੋਲੇ ਬਣੇ ਸੀ, ਉਸ ਗੱਲ ਨੂੰ ਸਿਰੇ ਲਾਉਂਦੇ। ਸੋ ਮੈਂ ਸਮਝਦਾ ਇਹ ਸਰਕਾਰਾਂ ਦੀ ਬਦਨੀਤ ਜਿਹੜੀ ਆ, ਉਹ ਅੱਜ ਸਾਹਮਣੇ ਸਾਰਿਆਂ ਦੇ ਆ ਗਈ ਆ। ਤੇ ਖਾਸ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਿਰਫ ਅੱਜ ਤੋਂ 2 ਸਾਲ ਪਹਿਲਾਂ ਵੀ ਝੂਠੇ, ਮੈਂ ਤਾਂ ਇੱਕੋ ਸਵਾਲ ਕਰਦਾ ਵੀ ਹੁਣ ਉਹ ਐਮਐਸਪੀ ਦਾ ਜਿਹੜਾ ਬੜਾ ਵੱਡਾ ਬਿਆਨ ਆ ਸਾਰੇ ਚੱਲਦਾ ਟੈਲੀਵਿਜ਼ਨ ਤੇ ਵੀ, ਵੀ ਸਰਕਾਰ ਆਜੂ ਆਪ ਦੀ ਤੇ 24 ਘੰਟਿਆਂ ਦੇ ਵਿੱਚ ਐਮਐਸਪੀ ਲਾਗੂ ਕਰ ਦਿਆਂਗੇ, ਤੇ ਹੁਣ ਉਹ ਵਾਅਦੇ ਕਿੱਥੇ ਗਏ? ਇਹਨਾਂ ਦੇ ਮੰਤਰੀ ਇਹ ਗੱਲਾਂ ਕਹਿ ਰਹੇ ਆ। ਸੋ ਇਹਦਾ ਹੱਲ ਜਿਹੜਾ ਆ ਕਿਸਾਨਾਂ ਦਾ, ਇਹ ਹੱਲ ਹੋਣਾ ਚਾਹੀਦਾ। ਐਵੇਂ ਫਿਰ ਪੰਜਾਬ ਦੇ ਵਿੱਚ ਜਿਹੜੀ ਸਮੇਂ ਲੰਮੇ ਤੋਂ ਸੰਘਰਸ਼ ਦੀ ਜਿਹੜੀ ਇਹਨੀ ਆਪਣੇ ਕਿਸਾਨਾਂ ਨੇ ਜਿਹੜਾ ਆਪਣਾ ਆਰੰਭਿਆ ਆ, ਉਹ ਤਾਂ ਹੀ ਠੱਲੂਗਾ ਜੇ ਆਪਾਂ ਇਹਨਾਂ ਨੂੰ ਕੁਛ ਦਿਆਂਗੇ। ਔਰ ਅੱਜ ਮੈਂ ਸਮਝਦਾ ਕਿਸਾਨੀ ਮਰ ਮੁੱਕ ਰਹੀ। ਮੈਂ 1968 ਦੇ ਵਿੱਚ 65 ਪੈਸੇ ਲੀਟਰ ਡੀਜ਼ਲ ਹੁੰਦਾ ਸੀ ਤੇ ਕਣਕ ਸੀ 215 ਰੁਪਏ ਕੁਆਂਟਲ, ਤੇ ਅੱਜ ਡੀਜ਼ਲ ਦੇਖ ਕੇ 80 ਰੁਪਏ, ਕਿੰਨਾ ਗੁਣਾ ਵੱਧ ਗਿਆ, ਤੇ ਜਿਹੜੀ ਕਣਕ ਆ ਉਹ 10 ਗੁਣਾ ਵਧੀ ਆ। ਸੋ ਮੈਂ ਸਮਝਦਾ ਕਿਸਾਨੀ ਦਾ ਵੀ ਵਿਚਾਰੇ ਦਾ ਲੱਕ ਟੁੱਟ ਰਿਹਾ, ਤੇ ਜੇ ਕਿਸਾਨੀ ਦਾ ਲੱਕ ਟੁੱਟ ਗਿਆ, ਪੰਜਾਬ ਦਾ ਨਹੀਂ, ਸਮੁੱਚੇ ਭਾਰਤ ਦਾ ਹੀ ਲੱਕ ਟੁੱਟਣਾ। ਇਸ ਕਰਕੇ ਇਹਨਾਂ ਤੇ ਗੌਰ ਕਰਨੀ ਚਾਹੀਦੀ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਇੱਕ ਪਾਸੇ ਕਿਸਾਨ ਬੈਠੇ ਧਰਨਿਆਂ ਤੇ, ਦੂਜੇ ਪਾਸੇ ਸਿੱਖ ਕੌਮ ਤੇ ਦਰਦੀ ਬੈਠੇ ਹੋਏ ਆ, ਦੂਜੇ ਪਾਸੇ ਰੰਗਲਾ ਪੰਜਾਬ ਮਨਾਇਆ ਜਾ ਰਿਹਾ, ਖਾਲਸਾ ਕਾਲਜ ਵੱਡੇ ਵੱਡੇ ਕਲਾਕਾਰ ਬੁੱਕ ਕਰਕੇ ਪੰਜਾਬ ਸਰਕਾਰ ਮਨਾ ਰਹੀ।
ਦੇਖੋ, ਉਹ ਉਹਨਾਂ ਨੂੰ ਖਾਲਸਾ ਕਾਲਜ ਦਾ ਆਪਣਾ ਪਰਵਿਊ। ਅਸੀਂ ਤਾਂ ਜਿੱਦਣ ਪਹਿਲੇ ਦਿਨ ਤੋਂ ਹੀ, ਜਿੱਦਣ ਅਸੀਂ ਸੰਘਰਸ਼ ਉੱਥੇ ਬੈਠੇ ਆ, ਅਸੀਂ ਉਦਣ ਹੀ ਲੰਗਰਾਂ ਦਾ ਵਿਵਸਥਾ ਸ਼ੁਰੂ ਕੀਤੀ, ਉਹ ਚੱਲ ਰਹੀ ਸਾਡੀ ਨਿਰੰਤਰ। ਕੋਈ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰਦੇ। ਤੇ ਮੈਡੀਕਲ ਏਡ ਦੇ ਤੌਰ ਤੇ ਵੀ ਸਾਡੇ ਉਦਣ ਦੇ 2 ਦਿਨ ਬਾਅਦ ਅਸੀਂ ਉਹ ਵੀ ਉੱਥੇ ਚਾਲੂ ਕਰ ਦਿੱਤਾ ਸੀ, ਤੇ ਜਿਹੜੇ ਵੀ ਕਾਰਜ ਦੀ ਉੱਥੇ ਲੋੜ ਹੋਵੇ, ਅਸੀਂ ਉਹਨਾਂ ਦੇ ਹਰ ਵੇਲੇ ਹਾਜ਼ਰ ਹਾਂ।
ਠੀਕ ਹੈ।